ਵੀਡੀਓ ਬਣਾਓ ਆ ਕਹਿਣੀ ਆ ਬੋਤਲਿਓ ਤੇ ਭਾਜੀ ਨਾਲ ਹੀ ਇਹਨੂੰ ਪੈ ਪੀਓ ਨਹੀਂ ਵੀਡੀਓ ਬਣਾਓ ਨਾਲ ਇਹ ਬੰਦਾ ਦੀ ਆ ਆ ਨਾਲ ਪੀਪ ਆਹ ਥਲੇ ਜਿਹੜਾ ਤੇਲ ਮਾਰੋ ਇੱਥੇ ਲਾਈਟ ਮਾਰੋ ਲਾਈਟ ਮਾਰੋ ਇੱਥੇ ਲਾਈਟ ਮਾਰੋ ਕੱਢ ਲੈ ਵਾਪਸ ਲਾਈਟ ਮਾਰੋ ਆਹ ਬੰਦੇ ਵੇਖੋ ਲਾਈਟ ਮਾਰੋ ਜਾਂ ਦਿਨੇ ਨਾ ਬੰਦੇ ਤਾ ਕਿ ਗੱਡੀ ਆਦੀ ਇਹ ਮੈਂ ਇਧਰ ਨੂੰ ਕਰ ਉਹਨੂੰ ਕਰ ਦੂਜੇ ਨੂੰ ਮੇਰੀ ਗੱਲ ਸੁਣੋ ਹੁਣ ਇੱਥੇ ਗੱਲ ਪਤਾ ਕੀ ਆ ਇੱਥੇ ਇੱਜੇ ਪੁੱਛਦੇ ਆਂ ਜੇ ਤਾਂ ਅੱਗੇ ਭੈਣ ਜਿਹੜਾ ਇੱਥੇ ਸਾਡੇ ਬਾਰੇ ਜਿਹੜਾ ਅੱਗੇ ਖੜੇ ਗਏ ਕਰ ਦਾਨੇ ਕਰਦਾ ਲੈਵਰ ਕਰਦਾ ਆਂ ਆਪਾਂ ਬੰਦੇ ਖੜੇ ਗਏ ਮੈਂ ਮੇਰੀ ਨਹੀਂ ਮਾਨਕ ਨਹੀਂ ਪਾਈ ਆਪਾਂ ਮੇਰੀ ਮਿੰਗਾ ਸਾਹ ਆਪਾਂ ਡਰਾਈਵਰ ਆ ਮੇਰੀ ਗੱਲ ਤੋਂ ਆਪਾਂ ਜੀ ਮੈਂ ਨਿਸ਼ਾਨ ਸਿੰਘ ਮੇੜੇ ਹਾਂਜੀ ਕਿਸਾਨੀ ਦੂਰ ਸੰਘਰਸ਼ ਕਮੇਟੀ ਪੰਜਾਬ ਜੋਂ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲੇ ਤੋਂ ਦੇਖੋ ਜੀ ਇਹ ਜਿੰਨੇ ਵੀ ਆਪਣੇ ਕਿਸਾਨ ਵੀ ਸਾਰੇ ਜਿਹੜੇ ਲੱਗ ਲੱਗੇ ਪਿੰਡ ਵਾਲੀ ਜਿਹੜੇ ਘਟੋ ਘਟ ਇਹ ਜਿੰਨਾ ਸਾਡਾ ਜਿੰਨਾ ਬੇਟ ਦਾ ਇਲਾਕਾ ਤੇ ਉੱਪਰ ਦਾ ਇਲਾਕਾ ਜਿਹੜਾ ਸੀਗਾ ਇਹ ਸਾਰੇ ਪੀੜਿਤ ਸੀਗਾ ਕਿ ਜਦੋਂ ਵੀ ਕੋਈ ਵੀ ਸੀਜ਼ਨ ਆਉਂਦਾ ਹੈਗਾ ਭਾਵੇਂ ਉਹ ਝੋਨੇ ਦਾ ਹੋਵੇ ਤੇ ਭਾਵੇਂ ਕਣਕ ਦਾ ਹੋਵੇ ਤੇ ਜਿਹੜੇ ਪਹਿਲਾਂ ਮੋਟਰਾਂ ਚੋਰੀ ਹੁੰਦੀਆਂ ਝੋਨੇ ਦੇ ਟਾਈਮ ਦੇ ਉੱਤੇ ਤੇ ਫਿਰ ਆ ਹੁਣ ਜਿਹੜਾ ਸੀਜ਼ਨ ਸ਼ੁਰੂ ਹੋਣਾ ਤੇ ਇਹਦੇ ਵਿੱਚ ਤੇ ਜਿਹੜਾ ਵਾ ਉਹ ਜਿਹੜਾ ਕੱਢ ਲੈਂਦੇ ਆ ਤੇ ਜਿਹੜਾ ਟਰਾਂਸਫਾਰਮ ਜਿਹੜੇ ਤੇਲ ਜਿਹੜੇ ਕੱਢ ਲੈਂਦੇ ਜਦੋਂ ਟਰਾਂਸਫਾਰਮ ਤੋਂ ਤੇਲ ਨਿਕਲ ਜਾਂਦਾ ਵਾ ਉਸ ਤੋਂ ਬਾਅਦ ਤੇਲ ਨਹੀਂਗਾ ਪੈਂਦਾ ਟਰਾਂਸਫਾਰਮਰ ਜਿਹੜਾ ਵਾ ਬਦਲਣਾ ਪੈਂਦਾ ਲੋਕਾਂ ਨੇ ਪਨੀਰੀਆਂ ਬੀਜੀਆਂ ਲੋਕਾਂ ਨੇ ਪਨੀਰੀਆਂ ਬੀਜੀਆਂ ਪੱਠੇ ਬੀਜੇ ਸਾਰੇ ਸੁਕੰਡੇ ਆ ਤੇ ਪਰ ਬੜੀ ਵੱਡੀ ਮੁਸਕਤ ਦੇ ਨਾਲ ਲੋਕਾਂ ਨੇ ਆਪਣੇ ਤੌਰ ਤੇ ਕਿਸਾਨਾਂ ਨੇ ਜਿਹੜੇ ਸੀਗੇ ਪਹਿਲੇ ਲਾ ਕੇ ਰਾਤ ਪਹਿਰੇ ਲਾ ਕੇ ਤੇ ਮਸਲ ਲੜਾ ਕੇ ਤੇ ਰਾਤ ਜਿਹੜੇ ਆ ਬੰਦੇ ਜਿਹੜੇ ਘਟੋ ਘਟ 10 15 ਬੰਦੇ ਸੀ ਜਿਹਦੇ ਵਿੱਚ ਮੋਟਰਸਾਈਕਲਾਂ ਤੇ ਆਏ ਸੀਗੇ ਜਿਨ੍ਹਾਂ ਨੇ ਸਾਰਾ ਕੁਝ ਰੈਕੀ ਕੀਤੀ ਸੀਗੀ ਉਹ ਤੇ ਭੱਜ ਗਏ ਪਰ ਜਿਹੜੀ ਗੱਡੀ ਦੇ ਵਿੱਚ ਤੇਲ ਜਿਹੜਾ ਹੈਗਾ ਖੜਦਾ ਲੋਡ ਕਰਦਾ ਹੈ ਜਿਹੜਾ ਹੈਗਾ ਉਹਦੇ ਵਿੱਚ ਕੈਨ ਤੇ ਵਗੈਰਾ ਵਗੈਰਾ ਜੋ ਸਮਾਨ ਸੀਗਾ ਉਸ ਵਕਤ ਦਾ ਉਹ ਸਾਰਾ ਜਿਹੜਾ ਬਰਾਮਦ ਕੀਤਾ ਤੇ ਰਾਤ ਨੂੰ ਜਿਹੜਾ ਵਾ ਇਹ ਤਕਰੀਬਨ 12 12:30 ਵਜੇ ਦੇ ਕਰੀਬ ਜਿਹੜੇ ਉਹ ਬੰਦੇ ਜਿਹੜੇ ਫੜੇ ਗਏ ਪੁਲਿਸ ਨੂੰ ਸੂਚਿਤ ਕੀਤਾ ਗਿਆ ਕਾਨੂੰਨ ਆਨ ਦੀ ਨੂੰ ਤੇ ਕਾਨੂੰਨ ਆਨ ਦੀ ਪੁਲਿਸ ਨੇ ਬੰਦੇ ਜਿਹੜੇ ਰਾਤ ਇੱਥੇ ਲੈ ਆਦੇ ਸੀ ਥਾਣੇ ਹੁਣ ਇਹ ਜਿੰਨੇ ਵੀ ਸਾਡੇ ਪੰਚ ਤੇ ਸਰਪੰਚ ਵਕੈਰਾ ਤੇ ਜਿਹੜੇ ਕਿਸਾਨ ਵਾਂ ਜਿਹੜੇ ਉਹ ਸਾਰੇ ਇੱਥੇ ਅੱਜ ਪਹੁੰਚੇ ਆ ਕੋਟਲੀ ਤੋਂ ਵੀ ਕੋਟਲੀ ਹਰਚੰਦਾ ਤੋਂ ਵੀ ਚੱਕ ਤੋਂ ਵੀ ਸਲੋਪੁਰ ਤੋਂ ਵੀ ਤੇ ਲਾਧੂਪੁਰ ਤੋਂ ਵੀ ਤੇ ਹੂਕਲਾ ਜਿਹੜਾ ਇਹ ਇਹ ਪਿੰਡ ਦੇ ਲੋਕ ਜਿਹੜੇ ਆ ਇਹ ਸਾਰੇ ਜਿਹੜੇ ਇੱਥੇ ਪਹੁੰਚੇ ਆ ਬਾਕੀ ਬੇੜ ਦੇ ਬੰਦੇ ਜਿਹੜੇ ਆ ਉਹ ਵੀ ਆ ਰਹੇ ਆ ਉਹ ਲੇਟ ਪਤਾ ਨਹੀਂ ਕਿਸ ਤਰ੍ਹਾਂ ਹੋ ਗਏ ਆ ਉਹਨਾਂ ਨੇ ਵੀ ਇੱਥੇ ਪਹੁੰਚਣਾ ਹੈਗਾ ਸਾਰੇ ਆਪਾਂ ਪੀੜਤਵਾਂ ਸਾਰੇ ਆਪਾਂ ਇਨਸਾਫ ਦੀ ਮੰਗ ਕਰਦੇ ਆ ਜਿਹਦੇ ਵਿੱਚ ਐਸਐਚਓ ਕੁਲਵਿੰਦਰ ਸਿੰਘ ਨੇ ਬੜਾ ਵਧੀਆ ਡੀਲ ਕਰਕੇ ਉਹਨਾਂ ਨੇ ਕਿਹਾ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਜਿਹੜਾ ਵਾ ਨਤਾਰ ਦੇਵਾਂਗੇ 4 ਵਜੇ ਦਾ ਜਿਹੜਾ ਵਾ ਉਹਨਾਂ ਨੇ ਸਮਾਂ ਦਿੱਤਾ ਵਾ 4 ਵਜੇ ਤੋਂ ਪਹਿਲਾਂ ਜਿਹੜੀ ਇਨਵੈਸਟੀਗੇਸ਼ਨ ਕੀ ਕਰਦੇ ਆ ਕਿਪਰਾ ਹੁੰਦਾ ਵਾ ਕੀ ਹੁੰਦਾ ਵਾ ਸਾਰਾ ਕੁਝ ਜਿਹੜਾ ਵਾ 4 ਵਜੇ ਤੋਂ ਬਾਅਦ ਜਿਹੜਾ ਵਾ ਪਤਾ ਲੱਗ ਜਾਏਗਾ 4 ਵਜੇ ਦੇ ਨਾਲ ਫਿਰ ਆਪਾਂ ਇਸੇ ਤਰ੍ਹਾਂ ਇੱਥੇ ਆਵਾਂਗੇ ਦੇਖੋ ਜੀ ਜਿਹੜੀ ਅਗਲੀ ਕਾਰਵਾਈ ਆ ਉਹ ਆਪਾਂ ਜਿਹੜੀ ਆ ਲਿਖਾਂਗੇ ਸਾਰੇ ਆ ਲੀਕ ਕੇ ਜਿਹੜੇ ਆ ਫਿਰ ਜਿਹੜੇ ਅਗੀ ਜਿਹੜੀ ਚੱਲੂਗੀ ਕਾਰਵਾਈ